ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਜਿੱਥੇ ਤੁਹਾਨੂੰ ਜਾਣਕਾਰੀ ਦਊਗੀ, ਨਾਲ ਹੀ ਮੋਟੀਵੇਸ਼ਨ ਵੀ ਜ਼ਰੂਰ ਦਊਗੀ। ਸੋ ਜਿਵੇਂ ਤੁਸੀਂ ਲਿਖਿਆ ਪੜ੍ਹ ਲਿਆ ਹੋਣਾ ਕਿ ਕੀ YouTube ਨਾਲ ਘਰ ਚੱਲ ਜੂ। ਵੈਸੇ ਇਹ ਨਾ ਇੱਕ ਮੈਸੇਜ ਸੀਗਾ ਮੈਨੂੰ ਆਇਆ, ਜਿਹਦਾ ਮੈਂ ਜਵਾਬ ਇਹ ਮਨ ਬਣਾਇਆ ਕਿ ਇਹਦਾ ਜਵਾਬ ਮੈਂ ਵੀਡੀਓ ਦੇ ਵਿੱਚ ਦਊਂਗਾ। ਮੈਨੂੰ ਸਿੱਧਾ ਇੱਕ ਬੰਦੇ ਨੇ ਮੈਸੇਜ ਕੀਤਾ, ਭਾਜੀ ਕੋਰਸ ਤਾਂ ਲੈ ਲਈਏ ਜੀ, ਦੱਸੋ ਘਰ ਚੱਲ ਜੂ ਸਾਡਾ YouTube ਦੇ ਨਾਲ? ਮੈਂ ਅੱਜ ਇਹਦੇ ਬਾਰੇ ਗੱਲ ਕਰੂੰਗਾ ਕਿ ਕੀ YouTube ਤੁਹਾਡਾ ਘਰ ਚਲਾ ਸਕਦੀ ਆ, ਕੀ ਤੁਹਾਡੇ ਘਰ ਦੇ ਖਰਚੇ YouTube ਦੇ ਨਾਲ ਚੱਲ ਸਕਦੇ ਨੇ, ਤੇ ਜੇ ਚੱਲ ਸਕਦੇ ਨੇ ਕਿੰਨੀ ਦੇਰ ਚੱਲ ਸਕਦੇ ਨੇ, ਕੀ ਸਾਰੀ ਉਮਰ ਦੀ ਰੋਟੀ ਤੁਹਾਨੂੰ YouTube ਦੇ ਦੂਗੀ, ਕੀ ਸੇਫਟੀ ਦਿੰਦੀ ਆ ਤੁਹਾਨੂੰ YouTube। ਸੋ ਇਹਦੇ ਬਾਰੇ ਗੱਲ ਕਰਾਂਗੇ। ਵੈਸੇ ਕਾਫੀ ਵੀਡੀਓਜ਼ ਦੇ ਵਿੱਚ ਮੈਂ ਇਹ ਗੱਲਾਂ ਕਰਦਾ ਰਿਹਾ ਵਾਂ ਤੇ ਮੈਂ ਇਹ ਵੀ ਕਹਿੰਦਾ ਰਿਹਾ ਵਾਂ, ਮੈਂ ਬਾਰ-ਬਾਰ ਇਹ ਟੌਪਿਕ ਛੇੜੂੰਗਾ ਤਾਂ ਕਿ ਤੁਹਾਨੂੰ ਮੋਟੀਵੇਸ਼ਨ ਮਿਲੇ, ਤੁਹਾਨੂੰ ਹੌਸਲਾ ਮਿਲੇ। ਠੀਕ ਹੈ ਜੀ। ਸੋ ਇਸ ਗੱਲ ਤੇ ਬਾਅਦ ਚਾਹੂੰਗਾ, ਪਹਿਲਾਂ ਇੱਕ ਗੱਲ ਡਿਸਕਸ ਕਰਨੀ ਚਾਹੁੰਦਾ, ਹੋਰ ਕਹਿਣੀ ਚਾਹੁੰਦਾ ਕਿ ਮੰਨ ਲਓ ਤੁਸੀਂ ਕੋਈ ਜੌਬ ਲੈਣੀ ਆ, ਆਪਾਂ ਜ਼ਿੰਦਗੀ ਗੁਜ਼ਾਰਨ ਦੇ ਲਈ ਕੋਈ ਨਾ ਕੋਈ ਕੰਮ ਤਾਂ ਕਰਨਾ ਹੀ ਆ, ਭਾਵੇਂ ਜੌਬ ਭਾਵੇਂ ਬਿਜ਼ਨਸ, ਕੋਈ ਵੀ ਆਪਾਂ ਨੂੰ ਪੈਸੇ ਕਮਾਉਣ ਦੇ ਲਈ ਕੋਈ ਸਾਧਨ ਬਣਾਉਣਾ ਪੈਣਾ। ਜੌਬ ਲੈਣੀ ਆ ਮੰਨ ਲਓ ਤੁਸੀਂ ਇੱਕ ਰਿਪਿਊਟਡ, ਉਹਦੇ ਲਈ ਆਪਾਂ ਕੀ ਕਰਦੇ ਆ? ਸਟੱਡੀ ਕਰਦੇ ਆ, ਕੁਝ ਸਾਲ ਆ ਜਿਹੜੇ ਉਹ ਆਪਣੀ ਜ਼ਿੰਦਗੀ ਦੇ ਦਿੰਦੇ ਆ ਪੜ੍ਹਾਈ ਨੂੰ। ਸੋ ਮੰਨ ਲਓ ਤੁਸੀਂ ਬੀਟੈਕ ਕਰਨੀ ਆ ਤਾਂ ਤੁਸੀਂ ਦਿੰਦੇ ਹੋ ਜੀ ਚਾਰ ਸਾਲ ਉਹਨੂੰ, ਠੀਕ ਆ, ਬੀਟੈਕ ਚਾਰ ਸਾਲ ਦੀ ਹੁੰਦੀ ਆ ਨਾ। ਤੇ ਜੇ ਤੁਸੀਂ ਕਰਨੀ ਆ ਜੀ ਐਮ ਬੀ ਏ, ਤੁਸੀਂ ਬਿਜ਼ਨਸ ਚਲਾਉਣੇ ਸਿਖਾਉਣੇ ਆ ਲੋਕਾਂ ਨੂੰ, ਤਾਂ ਤੁਹਾਨੂੰ ਦੇਣੇ ਪੈਣੇ ਆ ਜੀ ਦੋ ਸਾਲ, ਠੀਕ ਆ ਜੀ, ਇੰਡੀਆ ਦੀ ਮੈਂ ਗੱਲ ਕਰ ਰਿਹਾ ਇੱਥੇ। ਤੇ ਜੇ ਤੁਸੀਂ ਮੰਨ ਲਓ ਟੀਚਰ ਬਣਨਾ, ਤੁਸੀਂ ਕਰਨੀ ਆ ਬੀਐਡ, ਈਟੀਟੀ ਜਾਂ ਜੋ ਵੀ ਟੀਚਿੰਗ ਦੇ ਕੋਰਸ ਨੇ, ਤਾਂ ਉਹ ਅਲੱਗ-ਅਲੱਗ ਡਿਊਰੇਸ਼ਨਸ ਹੁੰਦੀਆਂ ਨੇ ਸਾਰੇ ਕੋਰਸ ਦੀਆਂ। ਮੰਨ ਲਓ ਦੋ ਸਾਲ ਨੇ, ਉਹਨੂੰ ਵੀ ਤੁਸੀਂ ਦਿੱਤੇ। ਜਿਹੜੇ ਇੱਕ ਪ੍ਰੋਫੈਸ਼ਨਲ ਕੋਰਸਿਸ ਨੇ, ਮੈਂ ਉਹਨਾਂ ਦੀ ਗੱਲ ਕਰ ਰਿਹਾ ਵਾਂ, ਜਿਸ ਤੋਂ ਬਾਅਦ ਕਹਿੰਦੇ ਆ ਕਿ ਜੌਬ ਆ ਜਿਹੜੀ ਉਹ ਵਧੀਆ ਮਿਲ ਜਾਂਦੀ ਆ, ਠੀਕ ਹੈ। ਇਸ ਤੋਂ ਇਲਾਵਾ ਕੋਈ ਵੀ ਕੋਰਸ ਹੈ, ਕੁਛ ਵੀ ਆ, ਜਾਂ ਮੰਨ ਲਓ ਯਾਰ ਤੁਸੀਂ ਆਈ ਏ ਐਸ ਬਣਨਾ ਚਾਹੁੰਦੇ ਹੋ, ਤੁਸੀਂ ਆਈ ਪੀ ਐਸ ਬਣਨਾ ਚਾਹੁੰਦੇ ਹੋ, ਤੁਸੀਂ ਪੀ ਸੀ ਐਸ ਬਣਨਾ ਚਾਹੁੰਦੇ ਹੋ, ਜਾਂ ਹੋਰ ਜਿਹੜੇ ਵੀ ਇਸ ਲੈਵਲ ਦੇ ਐਗਜ਼ਾਮੀਨੇਸ਼ਨ ਹੁੰਦੇ ਨੇ ਤੁਸੀਂ ਉਹ ਕਲੀਅਰ ਕਰਨਾ ਚਾਹੁੰਦੇ ਹੋ, ਤੁਸੀਂ ਐਡਵੋਕੇਟ ਬਣਨਾ ਚਾਹੁੰਦੇ ਹੋ, ਐਲ ਐਲ ਬੀ ਕਰਨੀ ਚਾਹੁੰਦੇ ਹੋ, ਡਾਕਟਰ ਬਣਨਾ ਚਾਹੁੰਦੇ ਹੋ, ਜਾਂ ਕੁਝ ਵੀ ਬਣਨਾ ਚਾਹੁੰਦੇ ਹੋ। ਹੁਣ ਇਹਦੇ ਇਹਦੇ ਵਿੱਚੋਂ ਦੱਸੋ ਵੀ ਕਿੰਨੇ ਇਹਨਾਂ ਨੂੰ ਤੁਸੀਂ ਚਾਰ ਸਾਲ, ਦੋ ਸਾਲ, ਦੋ ਸਾਲ ਤੇ ਇਹਨਾਂ ਲਈ ਵੀ ਕਿੰਨੇ ਸਾਲ ਦਿੱਤੇ। ਵਕੀਲ ਬਣਨ ਲਈ ਤੁਸੀਂ ਚਾਰ ਸਾਲ, ਪੰਜ ਸਾਲ ਦਿੱਤੇ, ਡਾਕਟਰ ਬਣਨ ਲਈ ਵੀ ਪੰਜ ਸਾਲ ਦਿੱਤੇ, ਜਾਂ ਇਸ ਤੋਂ ਜ਼ਿਆਦਾ ਥੋੜ੍ਹੇ ਵੱਧ ਘੱਟ ਕਰ ਲਿਓ ਆਪੇ ਹੀ, ਜੋ ਜੇ ਮੇਰੀ ਜਾਣਕਾਰੀ 'ਚ ਕੋਈ ਕਮੀ ਆ। ਤੇ ਇਹ ਦੇਖੋ, ਸਾਲ ਲਗਾ ਕੇ ਤੁਸੀਂ ਉਸ ਮੁਕਾਮ ਤੇ ਪਹੁੰਚਦੇ ਹੋ, ਤੇ ਇਹ ਵੀ ਕੋਈ ਗਾਰੰਟੀ ਨਹੀਂ ਪਹੁੰਚਦੇ ਹੋ ਜਾਂ ਨਹੀਂ, ਜੋ ਸੱਚਾਈ ਆ ਸਾਡੇ ਹੁਣ ਦੇਸ਼ ਦੀ ਕਹਿ ਲਓ, ਵਰਲਡ ਦੀ ਕਹਿ ਲਓ, ਕਿ ਜੋ ਤੁਸੀਂ ਸਟੱਡੀ ਕਰ ਰਹੇ ਹੋ, ਨਹੀਂ ਗਾਰੰਟੀ ਕਿ ਉਸੇ ਫੀਲਡ 'ਚ ਤੁਹਾਨੂੰ ਜੌਬ ਮਿਲ ਜੂਗੀ, ਤੇ ਜੇ ਮਿਲ ਗਈ ਤਾਂ ਕਿੰਨੀ ਸੈਲਰੀ ਮਿਲੂਗੀ। ਇੱਕ ਬੀਟੈਕ ਕੀਤੇ ਜਿਹੜੇ ਬੰਦੇ ਨੇ ਉਹ ਵੀ ਦਸ ਪੰਦਰਾਂ ਹਜ਼ਾਰ ਤੋਂ ਸ਼ੁਰੂ ਹੁੰਦੇ ਦੇਖ ਰਿਹਾ ਮੈਂ, ਤੇ ਕੋਈ ਵੀਹ ਹਜ਼ਾਰ ਲੈ ਰਿਹਾ। ਮਤਲਬ ਉਹ ਪੈਕੇਜ ਜਿਹੜੇ ਪਹਿਲਾਂ ਮਿਲਦੇ ਸੀ ਉਹ ਨਹੀਂ ਮਿਲ ਰਹੇ। ਇਹ ਸੱਚਾਈ ਨਾਲ ਤੁਸੀਂ ਮੇਰਾ ਖਿਆਲ ਆ ਕਿ ਸਹਿਮਤ ਹੋਵੋਗੇ। ਠੀਕ ਆ ਜੀ, ਇਹ ਗੱਲ ਹੋ ਗਈ ਕਲੀਅਰ, ਇਹ ਜਿਹੜੀ ਸਟੱਡੀ ਦੀ ਗੱਲ ਆ। ਹੁਣ ਇਹ ਦੇਖੋ, ਮੈਂ ਥੋੜ੍ਹੀ ਜਿਹੀ ਗੱਲ ਇਹ 'ਚ ਬਿਜ਼ਨਸ ਦੀ ਕਰੂੰਗਾ। ਕੋਈ ਵੀ ਬਿਜ਼ਨਸ ਤੁਸੀਂ ਕਰਨਾ ਚਾਹੁੰਦੇ ਹੋ, ਵਪਾਰ ਕਰਨਾ ਚਾਹੁੰਦੇ ਹੋ ਕੋਈ ਵੀ, ਤਾਂ ਮੰਨ ਲਓ ਤੁਸੀਂ ਕਰਿਆਨੇ ਦੀ ਦੁਕਾਨ ਖੋਲ੍ਹਣੀ ਆ, ਕਿ ਜਿੱਦਣ ਤੁਸੀਂ ਖੋਲ੍ਹੀ ਤੁਹਾਡੇ ਕੋਲ ਉਸ ਦਿਨ ਹੀ ਬਹੁਤ ਜ਼ਿਆਦਾ ਰਸ਼ ਹੋ ਜਾਊਗਾ। ਹੌਲੀ ਹੌਲੀ ਲੋਕਾਂ ਨੂੰ ਪਤਾ ਲੱਗੂਗਾ ਵੀ ਇਸ ਮੁਹੱਲੇ ਦੇ ਵਿੱਚ ਜੀ ਦੁਕਾਨ ਖੁੱਲ੍ਹੀ ਆ ਤੇ ਇੱਥੋਂ ਸਮਾਨ ਲੈਣਾ, ਇਹਨਾਂ ਦਾ ਸਮਾਨ ਵਧੀਆ ਹੁੰਦਾ। ਤੁਹਾਨੂੰ ਸਰਵਿਸ ਵੀ ਦੇਣੀ ਪੈਣੀ ਆ, ਤਾਂ ਲੋਕ ਤੁਹਾਡੇ ਕੋਲ ਆਉਣਗੇ। ਕਿਸੇ ਵੀ ਤਰ੍ਹਾਂ ਦੀ ਤੁਸੀਂ ਦੁਕਾਨ ਖੋਲ੍ਹੀ, ਕਿਸੇ ਵੀ ਤਰ੍ਹਾਂ ਦਾ ਤੁਸੀਂ ਵਪਾਰ ਸ਼ੁਰੂ ਕੀਤਾ, ਤਾਂ ਉਹਨੂੰ ਵੀ ਸੈੱਟ ਕਰਨ ਨੂੰ ਮੇਰੇ ਹਿਸਾਬ ਨਾਲ ਦੋ ਤੋਂ ਤਿੰਨ ਸਾਲ ਲੱਗ ਜਾਂਦੇ ਨੇ ਆਰਾਮ ਨਾਲ। ਉਹ ਵੀ ਕੋਈ ਕਾਮਯਾਬ ਹੋਇਆ, ਕੋਈ ਨਹੀਂ ਹੋਇਆ। ਫਿਰ ਇੱਕ ਗੱਲ ਮੈਨੂੰ ਇਹ ਦੱਸਿਓ ਵੀ ਤੁਸੀਂ YouTube ਤੋਂ ਕਿਉਂ ਉਮੀਦ ਕਰਦੇ ਹੋ ਕਿ ਅਸੀਂ ਚੈਨਲ ਬਣਾਇਆ YouTube ਤੇ ਤੇ ਸਾਨੂੰ ਉਸੇ ਦਿਨ ਕਮਾਈ ਸ਼ੁਰੂ ਹੋ ਜੇ, ਸਾਡੇ ਉਸੇ ਦਿਨ ਅਕਾਊਂਟ 'ਚ ਪੈਸੇ ਆਉਣ ਲੱਗ ਜਾਣ, ਜਾਂ ਮਹੀਨੇ ਦੋ ਮਹੀਨੇ ਦੇ ਵਿੱਚ ਸਾਡੇ ਵਿਊਜ਼ ਆਉਣ ਲੱਗ ਜਾਣ ਤੇ ਸਾਡੀ ਰੀਚ ਬਣ ਜੇ ਤੇ ਅਮਰੀਕਾ ਵਾਲੇ ਡਾਲਰ ਸਾਡੇ ਅਕਾਊਂਟ 'ਚ ਪੈਣ ਲੱਗ ਜਾਣ। ਠੀਕ ਹੈ, ਹੁਣ ਜੇ ਆਹ ਸਾਰੀਆਂ ਚੀਜ਼ਾਂ ਨੂੰ, ਇੱਕ ਵਪਾਰ ਨੂੰ, ਪੜ੍ਹਾਈ ਨੂੰ ਆਪਾਂ ਸਮਾਂ ਦੇ ਰਹੇ ਹਾਂ, ਸਾਲ ਦੇ ਰਹੇ ਹਾਂ, ਤਾਂ YouTube ਨੂੰ ਵੀ ਦੇਣਾ ਪੈਣਾ ਨਾ। YouTube ਆਪਾਂ ਨੂੰ ਇੱਕਦਮ ਕਿਵੇਂ ਆ ਜਾਊਗੀ? YouTube ਨੂੰ ਵੀ ਕੁਝ ਸਾਲ ਦੇਣੇ ਪੈਣੇ ਆ, ਇਹਦੇ ਤਰੀਕੇ ਸਿੱਖਣੇ ਪੈਣੇ ਆ, ਸਮਝਣਾ ਪੈਣਾ ਵਾ ਕਿੱਦਾਂ ਚੈਨਲ ਗਰੋ ਹੁੰਦੇ ਆ, YouTube ਦਾ ਐਲਗੋਰਿਦਮ ਕੀ ਕਹਿੰਦਾ ਵਾ, ਵਿਊਜ਼ ਕਿਵੇਂ ਆਉਂਦੇ ਆ ਤੇ ਕਮਾਈ ਕਿਵੇਂ ਆਉਂਦੀ ਆ। ਮੈਨੂੰ ਇਹ ਵੀ ਕਾਲਸ ਆਉਂਦੀਆਂ ਨੇ ਜੀ, ਹੁਣ ਦੱਸੋ ਜੀ ਫਿਰ ਬੈਂਕ ਡਿਟੇਲ ਕਿਵੇਂ ਲਿੰਕ ਕਰੀਏ? ਤੇ ਮੈਂ ਪੁੱਛੂੰਗਾ ਤੁਹਾਡਾ ਵਾਚ ਟਾਈਮ ਪੂਰਾ ਹੋ ਗਿਆ? ਉਹ ਕਹਿਣਗੇ ਜੀ ਨਹੀਂ, ਹਲੇ ਤਾਂ ਕੱਲ੍ਹ ਚੈਨਲ ਬਣਾਇਆ, ਕਿੱਦਾਂ ਬੈਂਕ ਡਿਟੇਲ ਕਿੱਦਾਂ ਪਾਉਣੀ ਆ? ਉਹ ਮੈਂ ਕਿਹਾ ਭਰਾਵੋ ਭੈਣੋ, ਤੁਸੀਂ ਕੰਮ ਤਾਂ ਕਰੋ, ਕੰਮ ਸ਼ੁਰੂ ਕਰੋ, ਮਿਹਨਤ ਕਰੋ, ਜਦੋਂ ਉਹ ਆਪਣਾ ਕ੍ਰਾਈਟੇਰੀਆ ਪੂਰਾ ਹੋ ਗਿਆ ਆਪਾਂ ਜੋੜ ਲਾਂਗੇ ਬੈਂਕ ਅਕਾਊਂਟ, ਤੁਹਾਨੂੰ ਦੱਸ ਦਾਂਗੇ ਕਿੱਦਾਂ ਜੋੜਨਾ। ਸੋ ਪਹਿਲਾਂ ਹੀ ਆਪਾਂ ਇਹ ਕਾਹਲੀ ਕਿਉਂ ਕਰਦੇ ਹਾਂ YouTube ਦੇ ਲਈ ਵੀ ਸਾਨੂੰ YouTube ਤੇ ਚੈਨਲ ਬਣਦੇ ਸਾਰ ਇਨਕਮ ਸ਼ੁਰੂ ਹੋਵੇ? ਇਹਦੇ ਲਈ ਵੀ ਤੁਹਾਨੂੰ ਆਪਣਾ ਟਾਈਮ ਤੇ ਆਪਣੀ ਡੈਡੀਕੇਸ਼ਨ, ਆਪਣੀ ਮਿਹਨਤ ਉਹ ਦੇਣੀ ਪੈਣੀ ਆ। ਠੀਕ ਆ ਜੀ, ਹੁਣ ਇਹ ਪੁਆਇੰਟ ਤੇ ਮੈਂ ਆਉਣਾ ਜਿਹੜਾ ਮੇਨ ਵਿਸ਼ਾ ਸੀ ਆਪਣੀ ਵੀਡੀਓ ਦਾ ਕਿ ਕੀ YouTube ਨਾਲ ਘਰ ਚੱਲ ਜੂ। ਆ ਸਾਰਾ ਮੈਂ ਥੋੜ੍ਹਾ ਜਿਹਾ ਛੱਡਤਾ, ਗੱਲਾਂ ਕਰਨ ਹੋਰ ਬਹੁਤ ਸੀ ਪਰ ਵੀਡੀਓ ਬਹੁਤ ਲੰਬੀ ਹੋ ਜਾਣੀ ਹੈ, ਤਾਂ ਕਰਕੇ ਮੈਂ ਤੁਹਾਨੂੰ ਸਿਰਫ ਇੱਕ ਕਰਿਆਨੇ ਦੀ ਐਗਜ਼ਾਮਪਲ ਦਿੱਤੀ ਆ। ਠੀਕ ਹੈ ਜੀ, ਘਰ ਚੱਲ ਜੂ ਤਾਂ ਇੱਥੇ ਮੈਂ ਤੁਹਾਨੂੰ ਜਵਾਬ ਦੇਣਾ ਚਾਹੂੰਗਾ ਕਿ ਜਿੱਥੇ ਮੈਨੂੰ ਨਾ ਬਿਗਨਰਸ ਦੀਆਂ ਕਾਲਸ ਕਈ ਆਉਂਦੀਆਂ ਨੇ, ਕੁਐਰੀਜ਼ ਆਉਂਦੀਆਂ ਨੇ, ਉੱਥੇ ਮੈਨੂੰ ਇਹੋ ਜਿਹੇ ਵੀ ਫੋਨ ਆਉਂਦੇ ਨੇ ਜਿਹੜੇ ਲੋਕ YouTube ਤੇ ਆਪਣਾ ਸੈਟਅਪ ਕਰ ਚੁੱਕੇ ਨੇ, YouTube ਤੇ ਆਪਣੇ ਪੈਰ ਜਮਾ ਚੁੱਕੇ ਨੇ ਤੇ ਵਧੀਆ ਕੰਮ ਕਰ ਰਹੇ ਨੇ। ਕਈ ਫੋਨ ਆਉਂਦੇ ਨੇ, ਉਹ ਕਹਿਣਗੇ ਜੀ ਅਸੀਂ ਫਲਾਣੇ ਸਾਲ ਦੇ ਵਿੱਚ ਚੈਨਲ ਬਣਾਇਆ ਸੀਗਾ ਤੇ ਅਸੀਂ ਬਹੁਤ ਕੁਝ ਸਿੱਖਿਆ ਜੀ, ਪਹਿਲਾਂ ਸਾਡੇ ਚੈਨਲ ਖਰਾਬ ਹੋਏ, ਫਿਰ ਤਰੀਕੇ ਨਾਲ ਕੰਮ ਕਰਨਾ ਸਿੱਖਿਆ, ਅਸੀਂ ਚੈਨਲ ਨਵਾਂ ਬਣਾਇਆ। ਤੇ ਇੱਕ ਮੈਨੂੰ ਥੋੜ੍ਹੇ ਦਿਨ ਪਹਿਲਾਂ ਕਾਲ ਵੀ ਆਈ ਸੀ, ਉਹਨਾਂ ਦਾ ਪਤਾ ਨਹੀਂ ਕਿਹੜੀ ਨੀਚ ਦੇ ਉੱਤੇ ਚੈਨਲ ਸੀ, ਤੇ ਉਹ ਕਹਿ ਰਹੇ ਸੀ ਵੀ ਅਸੀਂ ਪੰਜਾਹ ਹਜ਼ਾਰ ਰੁਪਇਆ ਮਹੀਨਾ ਕਮਾ ਰਹੇ ਹਾਂ। ਤਾਂ ਮੈਂ ਉਹਨਾਂ ਨੂੰ ਪੁੱਛਿਆ ਕਿੰਨੀ ਦੇਰ ਹੋਈ, ਕਹਿੰਦੇ ਦੋ ਤਿੰਨ ਸਾਲ ਹੋ ਗਏ, ਕਦੇ ਪੰਜਾਹ ਹਜ਼ਾਰ, ਕਦੇ ਉਹ ਪੱਚੀ ਰਹਿ ਜਾਂਦਾ, ਕਦੇ ਚਾਲੀ, ਕਦੇ ਸੱਠ ਤੱਕ ਵੀ ਪਹੁੰਚਿਆ ਵਾ। ਤੇ ਇੱਦਾਂ ਕਰਕੇ ਜਿਹੜੀ ਐਵਰੇਜ ਆ ਸਾਡੀ ਉਹ ਸੈੱਟ ਹੋ ਚੁੱਕੀ ਆ, ਸਾਨੂੰ ਹਰ ਮਹੀਨੇ ਆਉਂਦੇ ਨੇ। ਤੇ ਉਹ ਮੇਰਾ ਖਿਆਲ ਕੋਈ ਫੇਸਲੈਸ ਤੇ ਹੀ ਕੰਮ ਉਹ ਟੀਮ ਆ ਜਿਹੜੀ ਕਰ ਰਹੀ ਸੀਗੀ। ਸੋ ਦੇਖੋ, ਇਹ YouTube ਨਾਲ ਘਰ ਚੱਲੂਗਾ ਤਾਂ ਮੇਰਾ ਜਵਾਬ ਇਹੀ ਆ ਕਿ ਜ਼ਰੂਰ ਚੱਲੂਗਾ, ਜੇ ਤੁਸੀਂ YouTube ਤੇ ਕੰਮ ਕਰਨ ਦਾ ਤਰੀਕਾ ਸਿੱਖਦੇ ਹੋ, YouTube ਤੇ ਸਹੀ ਤਰੀਕੇ ਨਾਲ ਕੰਮ ਕਰਦੇ ਹੋ, YouTube ਦੀਆਂ ਪਾਲਿਸੀਜ਼ ਨੂੰ ਧਿਆਨ 'ਚ ਰੱਖਦੇ ਹੋ, ਉਹਨਾਂ ਦਾ ਉਲੰਘਣ ਨਹੀਂ ਕਰਦੇ, ਤਾਂ ਤੁਸੀਂ ਬਹੁਤ ਵਧੀਆ ਇਨਕਮ YouTube ਤੋਂ ਲੈ ਸਕਦੇ ਹੋ। ਜਿਹੜੀਆਂ ਵੀ ਮੈਂ ਤੁਹਾਨੂੰ ਜਿਹੜੇ ਕੋਰਸ ਦੱਸੇ ਸੀਗੇ, ਬੀਟੈਕ, ਐਮ ਬੀ ਏ, ਜਿਹੜੀਆਂ ਤਨਖਾਹਾਂ ਅੱਜ ਦੇ ਸਮੇਂ ਦੇ ਵਿੱਚ ਮਿਲਦੀਆਂ ਨੇ ਤੁਹਾਨੂੰ ਸਾਰਿਆਂ ਨੂੰ ਪਤਾ ਵਾ, ਦਸ ਹਜ਼ਾਰ ਪੰਦਰਾਂ ਹਜ਼ਾਰ ਤੋਂ ਬੰਦਾ ਸਟਾਰਟ ਹੁੰਦਾ ਤੇ ਹੱਦ ਚਾਲੀ ਹਜ਼ਾਰ ਪੰਜਾਹ ਹਜ਼ਾਰ ਤੱਕ ਚਲੋ ਪਹੁੰਚ ਜਾਂਦਾ, ਪਰ ਕਾਫੀ ਸਾਲ ਲਗਾ ਕੇ। ਤੇ YouTube ਤੋਂ ਵੀ ਤੁਸੀਂ ਇੰਨੀ ਇਨਕਮ ਆ ਜਿਹੜੀ ਆਰਾਮ ਨਾਲ ਲੈ ਸਕਦੇ ਹੋ। ਤੁਹਾਡੀ ਹਿੰਮਤ ਆ, ਤੁਹਾਡੀ ਮਿਹਨਤ ਆ, ਉਹਨੂੰ ਤੁਸੀਂ ਲੱਖਾਂ ਦੇ ਵਿੱਚ ਵੀ ਲੈ ਕੇ ਜਾ ਸਕਦੇ ਹੋ ਤੇ ਸਾਰੀ ਉਮਰ ਲਈ ਤੁਸੀਂ YouTube ਤੋਂ ਪੈਸਾ ਕਮਾ ਸਕਦੇ ਹੋ ਜੇ ਤੁਸੀਂ ਚਾਹੋ, ਜੇ ਤੁਸੀਂ ਬਹੁਤ ਧਿਆਨ ਨਾਲ, ਤੇ ਮੈਂ ਫੇਰ ਕਹੂੰਗਾ YouTube ਦੀਆਂ ਪਾਲਿਸੀਜ਼ ਦੇ ਨਾਲ ਸਹਿਮਤ ਹੋ ਕੇ ਕੰਮ ਕਰਦੇ ਰਹੋਗੇ, ਕਦੇ ਵੀ ਕੋਈ ਵੀ ਦਿੱਕਤ ਤੁਹਾਡੇ ਚੈਨਲ ਤੇ ਨਹੀਂ ਆਉਣ ਵਾਲੀ। ਤੇ ਬੜੇ ਲੋਕ ਕਿੰਨੇ ਕਿੰਨੇ ਸਾਲਾਂ ਤੋਂ ਇਨਕਮ ਲੈ ਰਹੇ ਨੇ ਤੇ ਜ਼ਿੰਦਗੀ ਦੀਆਂ ਸਾਰੀਆਂ ਲੋੜਾਂ ਉਹਨਾਂ ਨੇ ਇੱਕ YouTube ਤੋਂ ਪੂਰੀਆਂ ਕੀਤੀਆਂ ਨੇ ਤੇ ਕਰ ਰਹੇ ਨੇ। ਇੱਕ ਗੱਲ ਮੈਂ ਜ਼ਰੂਰ ਕਹਿਣਾ ਚਾਹੂੰਗਾ ਕਿ ਮੈਂ ਕਦੇ ਵੀ ਨਹੀਂ ਕਹਿੰਦਾ ਤੁਸੀਂ ਪੜ੍ਹਾਈ ਨਾ ਕਰੋ, ਪੜ੍ਹਾਈ ਛੱਡ ਦਿਓ, ਪੜ੍ਹਾਈ ਨਾਲ ਨਾਲ ਕਰੋ, ਪਰ ਮੇਰੇ ਕਹਿਣ ਦਾ ਮਕਸਦ ਆ ਜੇ ਤੁਸੀਂ ਨਾਲ ਇਹਨੂੰ ਇੱਕ ਪਾਰਟ ਟਾਈਮ ਵੀ ਰੱਖਦੇ ਹੋ ਤਾਂ ਉਹਦੇ ਵਿੱਚ ਵੀ ਕੋਈ ਇਤਰਾਜ਼ ਨਹੀਂ। ਹਾਂ, ਪਹਿਲਾਂ ਪੜ੍ਹਾਈ ਜ਼ਰੂਰ ਕਰਨੀ ਆ, ਇਹ ਨਹੀਂ ਕਿ ਪੜ੍ਹਾਈਆਂ ਛੱਡ ਕੇ ਤੁਸੀਂ YouTube ਤੇ ਲੱਗ ਜਾਓ। ਮੈਂ ਬਾਅਦ ਵਾਲਿਆਂ ਲਈ ਗੱਲ ਕੀਤੀ ਆ, ਜਿਹੜੇ ਬੰਦੇ ਬੇਰੁਜ਼ਗਾਰ ਨੇ, ਹਾਊਸ ਵਾਈਫਸ ਨੇ, ਰਿਟਾਇਰਡ ਬੰਦੇ ਨੇ, ਉਹਨਾਂ ਲਈ ਵੀ ਇਹ ਜਿਹੜੀ ਬਹੁਤ ਵਧੀਆ ਇੱਕ ਬਹੁਤ ਵਧੀਆ ਪਲੈਟਫਾਰਮ ਆ ਕਹਿ ਲਓ YouTube। ਤੁਸੀਂ ਬਹੁਤ ਵਧੀਆ ਕੰਮ ਇਹਦੇ ਤੇ ਕਰ ਸਕਦੇ ਹੋ ਤੇ ਚੰਗਾ ਕੰਮ ਕਰਨਾ, ਕੋਈ ਵੀ ਗਲਤ ਤਰੀਕਾ ਅਪਣਾ ਕੇ ਆਪਾਂ ਇਨਕਮ ਬਣਾਉਣ ਦੀ ਕੋਸ਼ਿਸ਼ ਨਹੀਂ ਕਰਨੀ। ਸੋ ਮੈਨੂੰ ਲੱਗਦਾ ਕਿ ਤੁਹਾਡੀਆਂ ਜਿਹੜੀਆਂ ਗੱਲਾਂ ਦਾ ਜਵਾਬ ਮਿਲ ਗਿਆ ਹੋਊਗਾ। ਤੇ ਇੱਕ ਗੱਲ ਮੈਂ ਹੋਰ ਜਾਂਦੇ ਜਾਂਦੇ ਕਹਿਣਾ ਚਾਹੁੰਦਾ ਵੀ ਆਪਣੇ ਜਿਹੜੇ ਖਰਚੇ ਨੇ ਉਹ ਸਾਡੇ ਹੱਥ ਹੁੰਦੇ ਨੇ। ਤੁਸੀਂ ਜੇ ਵੀਹ ਹਜ਼ਾਰ ਨਾਲ ਵੀ ਸੈਟਿਸਫਾਈ ਹੋਣਾ ਚਾਹੁੰਦੇ ਹੋ ਤਾਂ ਹੋ ਸਕਦੇ ਹੋ, ਪੰਜਾਹ ਹਜ਼ਾਰ ਨਾਲ ਹੋਣਾ ਚਾਹੁੰਦੇ ਹੋ ਤਾਂ ਹੋ ਸਕਦੇ ਹੋ। ਜਿਹੜੀਆਂ ਬੇਸਿਕ ਨੀਡਸ ਨੇ, ਮੇਰਾ ਖਿਆਲ ਪੰਜਾਹ ਹਜ਼ਾਰ ਇਨਕਮ ਆ ਉਹ ਕਾਫੀ ਹੁੰਦੀ ਆ ਪੂਰੀਆਂ ਕਰਨ ਦੇ ਲਈ। ਬਾਕੀ ਜ਼ਿੰਦਗੀ ਤੁਸੀਂ ਕਿੱਦਾਂ ਦੀ ਜਿਉਣਾ ਚਾਹੁੰਦੇ ਹੋ, ਕਿਹੜਾ ਲਾਈਫ ਸਟਾਈਲ ਫੋਲੋ ਕਰਨਾ ਚਾਹੁੰਦੇ ਹੋ ਤੇ ਉਹਦੇ ਲਈ ਮਿਹਨਤ ਕਰੋਗੇ, ਉਹ ਵੀ ਅਚੀਵ ਕਰ ਲਓਗੇ। ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ 'ਚ ਕਿਸੇ ਹੋਰ ਨਵੀਂ ਮੋਟੀਵੇਸ਼ਨ, ਨਵੇਂ ਆਈਡੀਆ ਦੇ ਨਾਲ ਮਿਲਦਾ ਜਲਦੀ।